ਸ਼੍ਰੀ ਰਾਮ, ਭਾਰਤ ਮਾਤਾ ਕੀ ਵੰਦੇ ਮਾਤਰਮ।
ਵਿਸ਼ਵ ਹਿੰਦੂ ਪ੍ਰੀਸ਼ਦ ਤੇ ਬਜਰੰਗ ਦਲ ਵੱਲੋਂ ਔਰ ਬਾਕੀ ਹਿੰਦੂ ਸੰਗਠਨਾਂ ਵੱਲੋਂ ਅੱਜ ਬਟਾਲਾ ਦੇ ਵਿੱਚ ਇੱਕ ਜ਼ੋਰਦਾਰ, ਬਹੁਤ ਹੀ ਰੋਹ ਭਰਿਆ ਪ੍ਰਦਰਸ਼ਨ ਜਿਹੜਾ ਉਹ ਕੀਤਾ ਗਿਆ। ਇਸ ਪੰਜਾਬ ਦੇ ਹਿੰਦੂ ਦਾ ਸਾਥ ਸਾਥ ਬੰਗਲਾਦੇਸ਼ ਦੇ ਵਿੱਚ ਬੈਠੇ ਹਿੰਦੂਆਂ ਨੂੰ ਸੁਨੇਹਾ ਸੀ ਕਿ ਅਸੀਂ ਤੁਹਾਡੇ ਲਈ ਅੱਜ ਵੀ ਖੜੇ ਹਾਂ ਤੇ ਕੱਲ ਵੀ ਤੁਸੀਂ ਆਵਾਜ਼ ਦਿਓਗੇ ਤਾਂ ਅਸੀਂ ਇੰਟਰਨੈਟ ਖੜਕਾ ਦਾਂਗੇ ਬੰਗਲਾਦੇਸ਼ ਦੀ। ਪਰ ਪ੍ਰੋਟੈਸਟ ਹੋਇਆ, ਧੀਰਜ ਕੁੰਦਰਾ ਜੀ ਦੀ ਅਗਵਾਈ ਦੇ ਵਿੱਚ ਵੱਡਾ ਪ੍ਰੋਟੈਸਟ ਹੋਇਆ। ਆਖਿਰ ਇਸ ਪ੍ਰੋਟੈਸਟ ਦਾ ਅਸਰ ਕੀ ਭਾਰਤ ਸਰਕਾਰ ਤੇ ਕੋਈ ਪਏਗਾ? ਜਿਹੜੇ ਹਿੰਦੂਆਂ ਦੇ ਰਖਵਾਲੇ ਕਹਿੰਦੇ ਨੇ, ਕਿ ਗੱਲ ਉਹਨਾਂ ਦੇ ਜ਼ੁਬਾਨ ਤੋਂ ਕੋਈ ਲਫ਼ਜ਼ ਨਿਕਲੇਗਾ ਕਿ ਪਾਕਿਸਤਾਨ ਦੀ ਤਰ੍ਹਾਂ ਬੰਗਲਾਦੇਸ਼ ਤੇ ਕੋਈ ਐਕਸ਼ਨ ਕਰਨਗੇ, ਕਿ ਜਾਂ ਫਿਰ ਧੀਰਜ ਕੁੰਦਰਾ ਵਾਂਗ ਪੂਰੇ ਇੰਡੀਆ ਦੇ ਵਿੱਚ ਸਿਰਫ ਪੁਤਲੇ ਫੂਕੇ ਜਾਣਗੇ, ਨਾਅਰੇਬਾਜ਼ੀ ਹੋਏਗੀ, ਕਿ ਇਹਦੇ ਨਾਲ ਬੰਗਲਾਦੇਸ਼ ਕੰਬ ਜਾਏਗਾ, ਡਰ ਜਾਏਗਾ, ਉਹ ਬੰਦੇ ਦੇ ਪੁੱਤ ਬਣ ਜਾਣਗੇ? ਇਹੀ ਜਾਣਾਂਗੇ ਕੁੰਦਰਾ ਜੀ ਕੋਲੋਂ। ਜੀ ਜਨਾਬ, ਅੱਜ ਦੇ ਇਸ ਪ੍ਰੋਟੈਸਟ ਦੇ
ਜੈ ਸ਼੍ਰੀ ਰਾਮ ਜੀ। ਅੱਜ ਦਾ ਪ੍ਰੋਟੈਸਟ ਬੰਗਲਾਦੇਸ਼ ਦੇ ਖਿਲਾਫ, ਸਾਰਿਆਂ ਨੂੰ ਪਤਾ ਬੰਗਲਾਦੇਸ਼ ਦੇ ਵਿੱਚ ਕੀ ਹੋਇਆ। ਉਹ ਹੋਇਆ ਕੀ ਆ ਕਿ ਜਿਹੜਾ ਇੱਕ ਦੀਪੂ ਬੱਚਾ ਆਪਣੇ ਕੰਮ ਤੋਂ ਵਾਪਸ ਆ ਰਿਹਾ ਸੀ, ਉਹ ਕੰਮ ਤੋਂ ਉਹਦਾ ਕੋਈ ਝਗੜਾ ਸੀ ਨਹੀਂ ਸੀ, ਮੈਂ ਇਹਦੇ ਬਾਰੇ ਕੋਈ ਡਿਟੇਲ 'ਚ ਨਹੀਂ ਜਾਣਕਾਰੀ ਰੱਖਦਾ, ਪਰ ਉਹ ਬੰਦਿਆਂ ਨੇ, ਪੁਲਿਸ ਨੇ ਉਸ ਬੰਦੇ ਨੂੰ ਪਕੜ ਲਿਆ ਤੇ ਪੁਲਿਸ ਕੋਲੋਂ ਉਹ ਬੰਦਾ ਆਇਆ, ਕਹਿ ਰਿਹਾ ਮੈਨੂੰ ਪੁਲਿਸ ਕੋਲੋਂ ਬਚਾ ਲਓ। ਉਸ ਵੀਡੀਓ 'ਚ ਸਾਰੇ ਵੇਖਦੇ ਨੇ, ਉਹ ਕਹਿੰਦਾ ਪਿਆ ਮੈਨੂੰ ਪੁਲਿਸ ਤੋਂ ਬਚਾ ਲਓ। ਤੇ ਪੁਲਿਸ ਥੋੜੀ ਦੇਰ ਬਾਅਦ ਅਗਲੀ ਵੀਡੀਓ ਆਉਂਦੀ ਆ ਕਿ ਉਹਨੂੰ ਚੌਂਕ ਦੇ ਵਿੱਚ ਅੱਗ ਲਾਤੀ ਗਈ ਹੈ। ਇਹ ਗੱਲ ਨੂੰ ਤੁਸੀਂ ਸਮਝ ਸਕਦੇ ਹੋ ਕਿ ਇਹ ਕੀ ਸੀ। ਇਹ ਪੁਲਿਸ ਨੇ ਉਸ ਬੰਦੇ ਨੂੰ ਚੌਂਕ 'ਚ ਜਲਾਇਆ। ਤੇ ਜੇ ਬੰਗਲਾਦੇਸ਼ ਸਰਕਾਰ ਹਿੰਦੂਆਂ ਤੇ ਇਹੀ ਸੋਚ ਕੇ ਚੱਲ ਪਈ ਆ ਤੇ ਹਿੰਦੂ ਕਮਜ਼ੋਰ ਨਹੀਂ ਹੈ।
ਭਾਰਤ ਏਡੀ ਵੱਡੀ ਬੜਕ ਮਾਰਦਾ ਹੈ, ਆਪਾਂ ਵਿਸ਼ਵ ਗੁਰੂ ਆ, ਪਰ ਵਿਸ਼ਵ ਗੁਰੂ ਦੇ ਅੱਗੇ ਇੱਕ ਬੰਗਲਾਦੇਸ਼ ਟਿੱਚ ਜਿਹਾ ਮੁਲਕ ਹੈ, ਉਹ ਪਰਵਾਹ ਹੀ ਨਹੀਂ ਕਰ ਰਿਹਾ, ਤਾਂ ਫਿਰ ਵਿਸ਼ਵ ਗੁਰੂ ਕਹਾਉਣ ਦਾ ਫਾਇਦਾ ਕੀ?
ਅਹ ਹਿੰਦੁਸਤਾਨ ਇੱਕ ਸ਼ਾਂਤੀਪੂਰਨ ਦੇਸ਼ ਹੈ, ਉਹ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲਦਾ। ਅਸੀਂ ਪੰਜਾਬ ਦੇ ਵਿੱਚ ਆ, ਸਭ ਤੋਂ ਪਹਿਲਾਂ ਤੇ ਪੰਜਾਬ ਦੇ ਵਿੱਚ ਹਿੰਦੂ ਸਿੱਖ ਸਾਰੇ ਧਰਮ ਇਕੱਠੇ ਨੇ ਤੇ ਹਿੰਦੂ ਤੇ ਸਿੱਖ ਅਸੀਂ ਉਹਨੂੰ ਨੌ ਮਾਸ ਦਾ ਰਿਸ਼ਤਾ ਵੀ ਕਹਿੰਦੇ ਆ ਜੀ, ਤੇ ਸਾਡੇ ਭਰਾ ਨੇ।
ਜੀ ਜੀ।
ਸਾਡੇ ਵੱਲੋਂ ਨਾ ਹਿੰਦੂਆਂ ਵੱਲੋਂ ਨਾ ਸਿੱਖਾਂ ਵੱਲੋਂ ਕਦੀ ਵੀ ਇਦਾਂ ਦੀ ਕੋਈ ਵੀ ਗੱਲ ਸੋਚੀ ਵੀ ਨਹੀਂ ਗਈ।
ਹੱਲ ਬਿਲਕੁਲ, ਤੁਹਾਡੇ ਪ੍ਰੋਟੈਸਟ ਦਾ ਅਸਲ 'ਚ ਇਹ ਦਰਦ ਹੈ ਜਿਹੜਾ ਮੈਂ ਦਰਦ ਤੁਹਾਡੇ ਕੋਲ ਜਾਣਨਾ ਚਾਹ ਰਿਹਾ ਕਿ ਇਹ ਦਰਦ ਦਾ ਹੱਲ ਕੀ ਹੈ, ਇਸ ਜ਼ਖਮ ਦੀ ਮਲਮ ਕੀ ਹੈ?
ਇਸ ਜਗ੍ਹਾ ਦੀ ਮਤਲਬ ਸੈਂਟਰ ਗਵਰਨਮੈਂਟ, ਅੱਜ ਜਿਹੜੀ ਸਾਡੀ ਸੈਂਟਰ ਸਰਕਾਰ ਆ, ਬੜੀ ਸਮਰੱਥ ਆ।
ਜੀ
ਉਹਨਾਂ ਨੇ ਜਿਹੜਾ ਪਾਕਿਸਤਾਨ ਨੇ ਜਵਾਬ ਦਿੱਤਾ ਇਹ ਰਾਤੋਂ ਰਾਤ, ਪਤਾ ਨਹੀਂ ਲੱਗਾ।
ਠੀਕ ਹੈ,
ਸੈਂਟਰ ਗਵਰਨਮੈਂਟ ਇੰਨਾ ਵੀ ਸਮਰੱਥ ਆ ਕਿ ਇਹਦਾ ਹੁੱਕਾ ਪਾਣੀ ਬੰਦ ਕਰਨਾ ਵੀ ਹੋ ਜਾਣਾ।
ਹੁਣ ਜਿਹੜੀ ਜਦੋਂ ਮੌਬ ਲਿੰਚਿੰਗ ਹੁੰਦੀ ਹੈ ਤਾਂ ਉੱਥੇ ਤਾਂ ਇਹ ਦੇਖਿਆ ਗਿਆ ਕਿ ਉਹ ਹਿੰਦੂ ਹੈ, ਉਹ ਮੁਸਲਮਾਨ ਹੈ। ਇਦਾਂ ਦੀ ਮੌਬ ਲਿੰਚਿੰਗ ਤਾਂ ਇੰਡੀਆ 'ਚ ਪਤਾ ਹੀ ਨਹੀਂ ਕਿੰਨੀਆਂ ਕੁ ਹੋਈਆਂ। ਇੱਥੇ ਵਿਸ਼ੇਸ਼ ਜਾਤੀ ਨੂੰ ਟਾਰਗੇਟ ਕੀਤਾ ਗਿਆ ਹੈ, ਤੇ ਕਿਤੇ ਇੱਥੇ ਦੇ ਜਿਹੜੇ ਬੀਜੇ ਕੰਡੇ ਨੇ, ਇਹਨਾਂ ਦਾ ਅਸਰ ਦੂਜੇ ਮੁਲਕਾਂ 'ਚ ਤਾਂ ਨਹੀਂ ਬੀਜ ਰਿਹਾ ਜਾ ਰਿਹਾ?
ਦੇਖੋ, ਇਹ ਗੱਲ ਦਾ ਜਿਹੜੀ ਸਾਡੀ ਸੈਂਟਰ ਦੀ ਸਰਕਾਰ ਤੇ ਹਿੰਦੂ ਹਿੰਦੁਸਤਾਨ ਆ, ਹਿੰਦੁਸਤਾਨ ਦੇ ਵਿੱਚ ਇਹ ਚੀਜ਼ ਕਦੀ ਵੀ ਨਹੀਂ ਹੋਈ।
ਹੂੰ ਹੂੰ
ਮਤਲਬ ਜੇ ਕਿਸੇ ਮੁਹੱਲੇ ਦੇ ਵਿੱਚ ਪੰਜ ਹਿੰਦੂ ਰਹਿੰਦੇ ਨੇ ਤੇ ਦਸ ਕੋਈ ਹੋਰ ਕਾਸਟ ਦੇ ਬੰਦੇ ਵੀ ਰਹਿੰਦੇ ਨੇ ਜਾਂ ਸੌ ਹਿੰਦੂ ਵੀ ਰਹਿੰਦੇ ਨੇ।
ਪਿਛਲੇ ਸਮੇਂ ਦੇ ਮੈਂ ਫਿਰ ਜੀ ਜਾਂ ਜੋ ਵਾਪਰ ਰਿਹਾ ਨਾ, ਆਪਾਂ ਇਹਦਾ ਐਕਸ਼ਨ ਦਾ ਰਿਐਕਸ਼ਨ ਕਹਿ ਰਹੇ ਤੁਹਾਨੂੰ ਖਾਲੀ, ਕਿਉਂਕਿ ਇੱਕ ਸੋਚੀ ਸਮਝੀ ਰਣਨੀਤੀ ਦੇ ਤਹਿਤ ਏਜੰਸੀਆਂ ਵੀ ਕਰਾ ਸਕਦੀਆਂ ਜਾਂ ਸਾਜ਼ਿਸ਼ਨ ਵੀ ਹੋ ਸਕਦਾ। ਤੇ ਇੱਕ ਵੇਖਿਆ ਤੁਸੀਂ ਪਿਛਲੇ ਜੇ ਸਮੇਂ ਦੇ ਵਿੱਚ ਅਸੀਂ ਕੋਈ ਵੀ ਆਪਣੀ ਧਾਰਮਿਕ ਯਾਤਰਾ ਕੱਢਦੇ ਹਾਂ ਤੇ ਕਿਸੇ ਚਾਹੇ ਧਾਰਮਿਕ ਸਥਾਨ ਕਿਸੇ ਦਾ, ਉਹਨਾਂ ਦੇ ਅੱਗੇ ਜਾ ਕੇ ਡੀਜੇ ਚਲਾਉਣਾ, ਨੱਚਣਾ, ਤੋੜ ਫੋੜ ਕਰਨੀ, ਮਾਰਪੀਟ ਕਰਨੀ, ਮੌਬ ਲਿੰਚਿੰਗ ਤੇ ਇੱਥੇ ਵੀ ਹੋਈ। ਮੈਂ ਇਹ ਕਹਿ ਰਿਹਾ ਕਿ ਕਿਤੇ ਐਕਸ਼ਨ ਦਾ ਰਿਐਕਸ਼ਨ, ਜੇਕਰ ਹਿੰਦੁਸਤਾਨ ਦੇ ਵਿੱਚ ਕਿਸੇ ਹੋਰ ਸਮੁਦਾਇ ਦੇ ਨਾਲ ਧੱਕਾ ਹੁੰਦਾ, ਉਹਦੇ ਨਾਲ ਅਸੀਂ ਇਸ ਤਰ੍ਹਾਂ ਕਰਦੇ ਹਾਂ, ਤੇ ਦੂਜੇ ਮੁਲਕਾਂ ਦੇ ਵਿੱਚ ਉਹਦਾ ਕੋਈ, ਮੈਂ ਤੁਹਾਡੇ ਕੋਈ ਸ਼ੰਕਾ ਜਤਾ ਰਿਹਾ ਕਿਤੇ ਉਹਦਾ ਅਸਰ ਤਾਂ ਨਹੀਂ?
ਨਹੀਂ, ਏਦਾਂ ਏਦਾਂ ਦੀ ਏਦਾਂ ਦੀ ਨਹੀਂ ਨਹੀਂ ਮੈਨੂੰ ਲੱਗ ਰਿਹਾ ਕਿ ਇਦਾਂ ਦੀ ਗੱਲ ਆ। ਇਹ ਬੰਗਲਾਦੇਸ਼ ਥੋੜਾ ਹੋਸ਼ੇ ਹਰਕਤਾਂ ਤੇ ਆਇਆ ਦਾ ਵਾ। ਉਹਨਾਂ ਨੇ ਆਪਣੀ ਇੱਕ ਜਿਹੜਾ ਪਹਿਲਾਂ ਸੀ ਪ੍ਰਧਾਨ, ਉਹਨਾਂ ਨੂੰ ਚੇਂਜ ਕਰਨ ਦੇ ਚੱਕਰ ਦੇ ਵਿੱਚ ਥੋੜਾ ਜਿਹਾ ਕਰਨਾ ਪੈਂਦਾ, ਉਹ ਉਹ ਸਾਰਾ ਕੰਮ ਆ।
ਫਿਰ ਜੀ ਐਸ ਆਈ ਆਰ ਦੇ ਚੱਕਰ ਦੇ ਵਿੱਚ ਨਾ ਪੰਜਾਬ ਦੇ ਵਿੱਚ ਇਸ ਵੇਲੇ ਨਾ ਜਿੰਨਾ ਬੰਗਲਾਦੇਸ਼ੀ ਤੇ ਹੋਰ ਲੋਕ ਬਹੁਤ ਸਾਰੇ ਇੱਕਦਮ ਹੀ ਪੰਜਾਬ ਵਾਲੇ ਪਾਸੇ ਨੂੰ ਮੂਵ ਕਰ ਚੁੱਕੇ ਨੇ।
ਤੇ ਕੁਝ ਬੰਦੇ ਸਾਡੇ, ਮੈਂ ਬਟਾਲੇ ਚ ਆ, ਬਟਾਲੇ ਦੀ ਗੱਲ ਜ਼ਿਆਦਾ ਕਰਾਂਗਾ, ਕੁਝ ਸਾਡੇ ਬੰਦੇ ਬੰਗਲਾਦੇਸ਼ੀਆਂ ਦੇ, ਸਾਡੇ ਲੋਕ ਹੀ, ਸਾਡੇ ਭਰਾ ਹੀ ਉਹਨਾਂ ਦੇ ਅਧਾਰ ਕਾਰਡ ਤੱਕ ਬਣਾਉਂਦੇ ਨੇ। ਮੈਂ ਉਹਨਾਂ ਨੂੰ ਚੇਤਾਵਨੀ ਦੇਵਾਂਗਾ ਕਿ ਜੇ ਉਹ ਬੰਦਾ ਸਾਨੂੰ ਪਤਾ ਲੱਗ ਗਿਆ ਕਿ ਆਹ ਬੰਦਾ ਪਾਰਟਿਕੂਲਰ ਆ, ਸਾਨੂੰ ਸ਼ੱਕ ਹੈ ਕਿ ਇਹ ਬੰਦੇ ਤੇ, ਜੇ ਪਾਰਟਿਕੂਲਰ ਪਤਾ ਲੱਗ ਗਿਆ ਕਿ ਉਹਨਾਂ ਦੇ ਅਧਾਰ ਕਾਰਡ ਬਣ ਰਹੇ ਨੇ ਜਾਂ ਉਹਨਾਂ ਦੀ ਵੋਟਾਂ ਬਣ ਰਹੀਆਂ ਨੇ, ਤੇ ਉਹ ਬੰਦਾ ਸਮਝ ਉਹਦੇ ਨਾਲ ਕੀ ਹੋਊਗਾ।
ਸਾਡਾ ਹਿੰਦੂ ਭਰਾ ਦੀਪੂ ਬਹੁਤ ਹੀ ਇਨਸਾਨੀਅਤ ਨੂੰ ਸ਼ਰਮਸਾਰ ਜੋ ਕੀਤਾ ਗਿਆ ਬੰਗਲਾਦੇਸ਼ ਦੇ ਵਿੱਚ ਕੱਟੜਪੰਥੀਆਂ ਵੱਲੋਂ ਔਰ ਉੱਥੋਂ ਦੀ ਸਰਕਾਰ ਵੱਲੋਂ, ਇਹ ਬਹੁਤ ਹੀ ਘਿਨਾਉਣੀ ਇੱਕ ਘਟਨਾ ਵਾਪਰੀ ਹੈ। ਕੇ ਐਲ ਗੁਪਤਾ ਜੀ ਨੇ ਹੋਰ ਵਕਤਾਵਾਂ ਨੇ ਜਿਸ ਤਰ੍ਹਾਂ ਦੱਸਿਆ ਕਿ ਸਾਨੂੰ ਸਾਰੀਆਂ ਗੱਲਾਂ ਭੁਲਾ ਕੇ ਇੱਕ ਸਨਾਤਨੀ ਸਾਰੇ ਇਕੱਠੇ ਹੋ ਕੇ ਜੋ ਇਹ ਘਟਨਾ ਵਾਪਰ ਰਹੀਆਂ ਨੇ ਉੱਧਰ ਔਰ ਇਨਸਾਨੀਅਤ ਨੂੰ ਸ਼ਰਮਸਾਰ ਕੀਤਾ ਜਾ ਰਿਹਾ, ਆਪਣੇ ਸਨਾਤਨ ਨੂੰ ਬਚਾਉਣ ਵਾਸਤੇ ਆਓ ਸਾਰੇ ਇਕੱਠੇ ਹੋ ਕੇ ਇਹ ਰੋਸ ਪ੍ਰਦਰਸ਼ਨ ਦੇ ਵਿੱਚ ਉਹਨਾਂ ਦੀਆਂ ਜੜ੍ਹਾਂ ਹਿਲਾਉਣ ਦੀ ਕੋਸ਼ਿਸ਼ ਕਰੀਏ। ਭਾਰਤ ਸਰਕਾਰ ਜਿਸ ਤਰ੍ਹਾਂ ਸਾਰੇ ਵਕਤਾਵਾਂ ਨੇ ਦੱਸਿਆ ਕਿ ਆਪਣੇ ਤੌਰ ਤੇ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ, ਪਰ ਹੋਰ ਸਖਤ ਉਪਰਾਲੇ ਦੀ ਲੋੜ ਆ ਕਿ ਸਾਡੇ ਕਿਸੇ ਵੀ ਹਿੰਦੂ ਭਰਾ ਦੀ ਹੱਤਿਆ ਨਾ ਹੋ ਸਕੇ। ਇਨਸਾਨੀਅਤ ਨੂੰ ਸ਼ਰਮਨਾਕ ਕਰਨ ਵਾਲੀਆਂ ਇਹ ਗੱਲਾਂ ਜੋ ਹਰ ਦੇ ਹਿਰਦੇ ਨੂੰ ਬਲੂੰਦਰੀਆਂ ਨੇ, ਆਤਮਾ ਨੂੰ ਝੰਜੋੜਦੀਆਂ ਨੇ, ਆਓ ਆਉਣ ਵਾਲੀਆਂ ਨਸਲਾਂ ਨੂੰ, ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣ ਦੇ ਲਈ ਇੱਕ ਮਤ ਇਕਜੁੱਟ ਹੋ ਕੇ ਅਸੀਂ ਇਹਨਾਂ ਦੇ ਖਿਲਾਫ ਵੱਧ ਤੋਂ ਵੱਧ ਰੋਸ ਪ੍ਰਦਰਸ਼ਨ ਕਰੀਏ ਜੋ ਇਹਨਾਂ ਦੀਆਂ ਜੜ੍ਹਾਂ ਹਿਲਾ ਕੇ ਰੱਖ ਦਈਏ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਦੇਖੋ, ਬਟਾਲਾ ਚ ਅੱਜ ਅਹ, ਵਿਸ਼ਵ ਹਿੰਦੂ ਪਰਿਸ਼ਦ ਔਰ ਬਜਰੰਗ ਦਲ ਵੱਲੋਂ ਬਹੁਤ ਵੱਡਾ ਪ੍ਰਦਰਸ਼ਨ ਅਹ, ਕੀਤਾ ਗਿਆ ਔਰ ਸਾਰੇ ਸਨਾਤਨੀ ਇਕੱਠੇ ਹੋਏ। ਅਸੀਂ ਲੋਕ ਇਸ ਚੀਜ਼ ਦਾ ਬਹੁਤ ਦੁੱਖ ਮਨਾ ਰਹੇ ਹਾਂ ਕਿ ਜੋ ਉੱਥੇ ਹੋ ਰਿਹਾ ਤੇ ਬਹੁਤ ਗਲਤ ਹੋ ਰਿਹਾ, ਅਤਿਆਚਾਰ ਹੋ ਰਿਹਾ ਔਰ ਅਤਿਆਚਾਰ ਬਰਦਾਸ਼ਤ ਤੋਂ ਬਾਹਰ ਹੈ।
ਮੈਂ ਸਮਝਦਾ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਨੇ ਜਿਹੜਾ ਪਾਕਿਸਤਾਨ ਨੂੰ ਸਬਕ ਸਿਖਾਇਆ, ਜੇ ਅੱਤਵਾਦ ਖਤਮ ਨਹੀਂ ਸੀ ਕਰਦੇ, ਸਾਡੇ ਤੇ ਅਤਿਆਚਾਰ ਕਰਦੇ ਸੀ, ਤੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਕਿ ਘਰ ਮੇ ਘੁਸ ਕੇ ਮਾਰਾਂਗੇ, ਉਹ ਮਾਰ ਕੇ ਦੱਸੇ। ਇਸੇ ਤਰ੍ਹਾਂ ਹੁਣ ਸਮੇਂ ਆ ਗਿਆ ਹੈ ਕਿ ਬੰਗਲਾਦੇਸ਼ ਵਿੱਚ ਜਿਹੜੇ ਅੱਤਵਾਦੀ ਨੇ, ਜਿਹੜੇ ਖਾਸ ਤੌਰ ਤੇ ਚੁਣ ਚੁਣ ਕੇ ਸਨਾਤਨੀ ਨੇ ਹਿੰਦੂ ਸਮਾਜ ਦੇ ਲੋਕਾਂ ਨੂੰ ਅਹ, ਕਤਲ ਕਰ ਰਹੇ ਨੇ, ਉਹਨਾਂ ਦਾ ਉਹਨਾਂ ਤੇ ਅਤਿਆਚਾਰ ਕਰ ਰਹੇ ਆ, ਉਹਨਾਂ ਨੂੰ ਸਬਕ ਸਿਖਾਉਣ ਦੀ ਲੋੜ ਹੈ। ਇਹ ਘੁਸਪੈਠੀਏ ਬਣ ਕੇ ਅਫਗਾਨ ਸਾਡੇ ਅਸਾਮ 'ਚ ਆ ਕੇ ਬਹਿ ਗਏ, ਬੰਗਲਾਦੇਸ਼ ਤੋਂ ਨਿਕਲ ਕੇ। ਔਰ ਇੱਧਰ ਅਹ, ਜਿਹੜਾ ਹੁਣ ਇੰਸੀਡੈਂਟ ਹੋਇਆ ਹੈ, ਜੇ ਇੱਕ ਨੌਜਵਾਨ ਬੱਚੇ ਨੂੰ ਬੋਟੀ ਬੋਟੀ ਕਰਦੇ ਹੋ, ਕੌਣ ਬਰਦਾਸ਼ਤ ਕਰੇਗਾ? ਪੂਰੇ ਹਿੰਦੁਸਤਾਨ ਦੇ ਸਨਾਤਨੀ ਇਕੱਠੇ ਨੇ, ਪੂਰੇ ਵਿਸ਼ਵ ਦੇ ਸਨਾਤਨੀ ਇਕੱਠੇ ਨੇ। ਅਸੀਂ ਇਹਦਾ ਵਿਰੋਧ ਕਰਦੇ ਹਾਂ ਔਰ ਅਪੀਲ ਕਰਦੇ ਹਾਂ ਪ੍ਰਧਾਨ ਮੰਤਰੀ ਜੀ ਨੂੰ ਕਿ ਉੱਥੇ ਵੀ ਘੁਸ ਕੇ ਮਾਰਨਾ ਚਾਹੀਦਾ।
ਜੀ ਜੀ ਪਰ ਇਸ ਤਰ੍ਹਾਂ ਦਾ ਬਿਆਨ ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ, ਜਿਹੜੇ ਆਪਣੇ ਆਪ ਨੂੰ ਹਿੰਦੂਆਂ ਦੇ ਰਾਖੇ ਕਹਿੰਦੇ ਨੇ ਔਰ ਆਪਣੇ ਆਪ ਨੂੰ ਇਹ ਮੰਨਦੇ ਨੇ ਕਿ ਉਹੀ ਇਸ ਵੇਲੇ ਹਿੰਦੂਆਂ ਦੇ ਸਰਤਾਜ ਨੇ, ਉਹਨਾਂ ਦੀ ਜ਼ੁਬਾਨ ਤੋਂ, ਚਾਹੇ ਅਮਿਤ ਸ਼ਾਹ ਜੀ ਹੈ, ਉਹਨਾਂ ਦੀ ਜ਼ੁਬਾਨ ਤੋਂ ਤਾਂ ਇੱਕ ਲਫ਼ਜ਼ ਨਹੀਂ ਨਿਕਲਿਆ।
ਦੇਖੋ, ਇਸ ਤਰ੍ਹਾਂ ਹੈ, ਉਹਨਾਂ ਨੇ ਪੂਰੇ ਦੁਨੀਆ ਦੀ ਗੱਲ ਸੋਚਣੀ ਹੁੰਦੀ ਹੈ, ਪੂਰੇ ਵਿਸ਼ਵ ਦੀ ਰਾਜਨੀਤੀ ਦੇਖਣੀ ਹੈ, ਪਰ ਅੱਜ ਜਿਹੜੇ ਸੈਂਟੀਮੈਂਟ ਹੈ ਉਹ ਅਸੀਂ ਭੇਜ ਰਹੇ ਹਾਂ।
ਜਿਹੜਾ ਪਾਕਿਸਤਾਨੀ ਹਿੰਦੂ ਹੈ, ਜਿਹੜਾ ਬੰਗਲਾਦੇਸ਼ੀ ਹਿੰਦੂ ਹੈ ਤੇ ਜਿਹੜਾ ਭਾਰਤ ਦਾ ਹਿੰਦੂ ਹੈ, ਇਹ 'ਚ ਕੀ ਫਰਕ?
ਉਹ ਸਾਰੇ ਸਨਾਤਨੀ ਨੇ ਜੀ। ਉੱਥੇ ਉਹ ਮਿਨੋਰਿਟੀ 'ਚ ਬੈਠੇ ਨੇ ਔਰ ਬਹੁਤ ਉਹਨਾਂ ਦਾ ਜ਼ੁਲਮ ਹੋ ਰਿਹਾ।
ਹੱਲ ਕੀ ਹੈ?
ਹਾਲ ਇੱਕ ਕਾਨੂੰਨ ਬਣਾਇਆ ਹੈ ਪ੍ਰਧਾਨ ਮੰਤਰੀ ਜੀ ਨੇ ਕਿ ਜਿਹੜੇ ਹਿੰਦੂ ਪਾਕਿਸਤਾਨ 'ਚ ਨੇ, ਅਫਗਾਨਿਸਤਾਨ 'ਚ ਨੇ, ਬੰਗਲਾਦੇਸ਼ 'ਚ ਨੇ, ਅਗਰ ਇੰਡੀਆ ਆਉਣਾ ਚਾਹਣ ਤੇ ਉਹਨਾਂ ਨੂੰ ਸਿਟੀਜ਼ਨਸ਼ਿਪ ਦਿੱਤੀ ਜਾਏਗੀ।
ਇੱਥੇ ਜਿਹੜਾ ਪ੍ਰੋਟੈਸਟ ਹੋਇਆ, ਇਹਦਾ ਅਸਰ ਬੰਗਲਾਦੇਸ਼ 'ਚ ਕਿਵੇਂ ਹੋਇਆ?
ਭਾਜੀ ਦੇਖੋ, ਅੱਜ ਸਾਰਾ ਬਟਾਲਾ ਇਕੱਠਾ ਹੋ ਕੇ ਆਇਆ।
ਹਾਂ, ਬੰਗਲਾਦੇਸ਼ ਨੇ ਇਹਦਾ ਕੀ ਲੈਣਾ?
ਸਾ- ਤੁਹਾਡਾ ਮਤਲਬ ਹੈ ਆਵਾਜ਼ ਨਹੀਂ ਜਾਏਗੀ?
ਹਾਂ ਬਿਲਕੁਲ, ਮੈਂ ਕਹਿੰਦਾ ਕਿ ਇਹਦੇ ਨਾਲ ਬੰਗਲਾਦੇਸ਼ ਦੇ ਦਿਖਾਵਾਂਗੇ, ਅਸੀਂ ਕਰਾਂਗੇ।
ਤੁਹਾਡੇ ਚੈਨਲ ਜਿਹੜੇ ਦਿਖਾਣਗੇ ਨਹੀਂ ਟੀਵੀ ਤੇ, ਤੁਸੀਂ N R I channel international level ਦੇ।
ਮੈਂ ਤੁਹਾਡੇ ਤੋਂ ਜਾਨਣਾ ਚਾਹੁੰਦਾ, ਇੱਕ ਸਿਆਸਤ ਦੇ ਗੁੰਗ ਹੋ ਤੁਸੀਂ, ਮੈਨੂੰ ਇਹ ਦੱਸੋ ਕਿ ਬੰਗਲਾਦੇਸ਼ ਤੇ ਪ੍ਰੈਸ਼ਰ ਕਿਵੇਂ ਬਣੇਗਾ? ਕੀ ਇੱਥੇ ਪੁਤਲਾ ਫੂਕਣ ਦੇ ਨਾਲ ਬੰਗਲਾਦੇਸ਼ ਤੇ ਪ੍ਰੈਸ਼ਰ ਬਣੇਗਾ?
ਪਾਕਿ ਪਾਕਿਸਤਾਨ ਔਰ ਬੰਗਲਾਦੇਸ਼ ਬੈਠੇ ਜਿਹੜੇ ਅੱਤਵਾਦੀ ਨੇ, ਸੁਣ ਲੈਣ ਗੱਲ, ਸਨਾਤਨੀ ਹੁਣ ਚੁੱਪ ਨਹੀਂ ਰਹਿਣਗੇ।
ਹੂੰ
ਸਾਡੇ ਲੀਡਰ ਨੇ ਕਿਹਾ ਨਾ, ਘੁਸ ਕੇ ਮਾਰਾਂਗੇ, ਇਹਦਾ ਮਤਲਬ ਕੁਛ ਹੈਗਾ।
ਤਾਂ ਫਿਰ ਤੁਹਾਨੂੰ ਚਾਹੀਦਾ ਸੀ ਕਿ ਅੱਜ ਵੱਡੀ ਅਪੀਲ ਤੇ ਵੱਡਾ ਪ੍ਰੋਟੈਸਟ ਅਮਿਤ ਸ਼ਾਹ ਜੀ ਲਈ ਔਰ ਮੋਦੀ ਜੀ ਨੂੰ ਕਰਦੇ ਵੀ ਜਨਾਬ ਉੱਠੋ, ਇਸ ਵੇਲੇ ਲੋੜ ਜੇ ਜੋ ਇੰਡੀਆ ਦਾ ਹਿੰਦੂ ਆ ਉਹ ਜਾਗਰੂਕ ਹੋ ਚੁੱਕਾ ਹੈ।
ਇਹ ਆਵਾਜ਼ ਜਾ ਰਹੀ, ਆਵਾਜ਼ ਜਾ ਰਹੀ ਹੈ।
ਅੱਜ ਜਿਹੜਾ ਨਾਰਾ ਮਾਰਿਆ ਇੱਥੇ, ਜਿਸ ਹਿੰਦੂ ਕਾ ਖੂਨ ਨਾ ਖੌਲੇ, ਖੂਨ ਨਹੀਂ ਉਹ ਪਾਣੀ ਹੈ, ਉਹਦੇ ਬਾਰੇ ਦੱਸੋ ਨਾ ਉਹਨਾਂ ਨੂੰ।
ਨਹੀਂ ਦੇਖੋ, ਇਹ ਗੱਲ ਆਵਾਜ਼ ਜਾਏਗੀ ਨਾ, ਅੱਜ ਅੱਜ ਨਿਕਲੇ ਸੜਕਾਂ ਤੇ ਆਵਾਜ਼ ਤੇ ਜਾਏਗੀ ਨਾ, ਆਵਾਜ਼ ਜਾਏਗੀ ਔਰ ਅਸਰ ਹੋਏਗਾ ਇਹਦਾ, ਬਿਲਕੁਲ ਹੋਏਗਾ।
ਠੀਕ ਹੈ। ਜੀ ਜੀ ਜੀ, thank you.
ਬਿੱਟੂ ਜੀ, ਬਿੱਟੂ ਜੀ, ਅਸਰ ਹੋਏਗਾ।